Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਚਾਵਾਂ ਵਿੱਚ ਸੀਵਰੇਜ ਦੀ ਸਫਾਈ ਕਰਦੇ ਸਮੇਂ ਦਿਮਾਗ ਵਿੱਚ ਗੈਸ ਚੜ੍ਹਨ ਕਾਰਨ ਤਿੰਨ ਪ੍ਰਵਾਸੀ ਮਜ਼ਦੂਰ ਬੇਹੋਸ਼ ਹੋ ਗਏ। ਪਿੰਡ ਦੇ ਲੋਕਾਂ ਨੇ ਕਿਸੇ ਤਰ੍ਹਾਂ ਉਹਨਾਂ ਨੂੰ ਸੀਵਰੇਜ ਚੋਂ ਬਾਹਰ ਕੱਢ ਕੇ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਦਾਖਲ ਕਰਵਾਇਆ, ਪਰ ਇਲਾਜ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਗਈ, ਜਦਕਿ ਇੱਕ ਹੋਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਸਿਵਲ ਹਸਪਤਾਲ ਵਿੱਚ ਜਾਣਕਾਰੀ ਦਿੰਦਿਆਂ ਨੀਰੂ ਵਾਸੀ ਭਗਤਪੁਰ ਜ਼ਿਲ੍ਹਾ ਰਾਜਸਥਾਨ ਦੇ ਦੱਸਿਆ ਹੈ ਕਿ ਉਹਨਾਂ ਦੇ ਪਿੰਡ ਵਿੱਚ ਸਫਾਈ ਦਾ ਕੰਮ ਕਰਦੇ ਸਨ। ਉਸਨੇ ਦੱਸਿਆ ਹੈ ਕਿ ਬੁੱਧਵਾਰ ਨੂੰ ਉਸਦਾ ਪਤੀ ਕਨਈਆ ਪਿੰਡ ਵਿੱਚ ਸੀਵਰੇਜ ਦੀ ਸਫਾਈ ਕਰ ਰਿਹਾ ਸੀ। ਇਸ ਦੌਰਾਨ ਦਿਮਾਗ 'ਚ ਗੈਸ ਚੜ੍ਹਨ ਕਾਰਨ ਉਹ ਬੇਹੋਸ਼ ਹੋ ਗਿਆ, ਜਿਸ ਤੋਂ ਬਾਅਦ ਉਸਦੇ ਪਤੀ ਕਨਈਆ ਨੂੰ ਬਚਾਉਣ ਲਈ ਉਸਦਾ ਭਤੀਜਾ ਨਵੀ ਅਤੇ ਭਰਾ ਮੋਨੂ ਵੀ ਸੀਵਰੇਜ ਦੇ ਵਿੱਚ ਵੜ ਗਏ ਅਤੇ ਦੋਵੇਂ ਬੇਹੋਸ਼ ਹੋ ਗਏ। ਜਦੋਂ ਉਸਨੇ ਰੌਲਾ ਪਾਇਆ ਤਾਂ ਪਿੰਡ ਦੇ ਲੋਕ ਇਕੱਠੇ ਹੋ ਗਏ ਅਤੇ ਕਿਸੇ ਤਰ੍ਹਾਂ ਤਿੰਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸਦੇ ਪਤੀ ਕਨਈਆ ਦੀ ਮੌਤ ਹੋ ਗਈ ਹੈ, ਜਦਕਿ ਉਸਦੇ ਭਤੀਜੇ ਨਵੀ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਗੁਰਦਾਸਪੁਰ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਮ ਨੀਰੂ ਹੈ। ਅਸੀਂ ਰਾਜਸਥਾਨ ਦੇ ਰਹਿਣੇ ਵਾਲੇ ਹਾਂ। ਸਾਨੂੰ ਹੋ ਗਏ ਵੀਹ ਬਾਈ ਸਾਲ ਇੱਥੇ ਕੰਮ ਕਰਦੇ ਕਰਦੇ ਭਾਜੀ। ਅਸੀਂ ਕੂੜਾ ਕਾੜਾ ਚੁੱਕਦੇ, ਨਾਲੀ ਮੋਰੀ ਵੀ ਸਾਰਿਆਂ ਦੀ ਸਾਫ਼ ਕਰਦੇ ਤੇ ਇਹਨਾਂ ਦਾ ਸੀਵਰੇ ਕੇ ਵੀ ਇੰਨੇ ਜ਼ਿੰਮੇਦਾਰੀ ਦੇ ਰੱਖੀ हमको। ਸੀਵਰੇ ਦਾ ਕੰਮ करेंगे तो ਇੱਥੇ रहेंगे, ਸਾਰਾ ਕੰਮ करेंगे। अगर ਸੀਵਰੇ ਦਾ ਕੰਮ ਨਹੀਂ करेंगे तो ਤੁਸੀਂ ਪਿੰਡ ਤੇ ਨਿਕਲ ਜਾਓ, ਨਹੀਂ करेंगे ਕੋਈ ਕੰਮ। ਇਹ ਚੱਕਰ ਹੈ ਇਹਨਾਂ ਦਾ। ਤਾਂ ਹਮ ਮਜਬੂਰ ਹੈ, ਸੀਵਰੇ ਦਾ ਵੀ ਕੰਮ ਕਰਦੇ, ਚਾਰ ਹਜ਼ਾਰ ਦਿੰਦੇ ਭਾਜੀ ਇਹ ਸੀਵਰੇ ਦਾ।
ਅੱਜ ਕੀ ਹੋਇਆ?
आज हुआ इनको सीन ਸੀਵਰੇ ਦਾ ਕੀ ਹੈ ਕਿ ਗੰਦੇ ਹੋਏ ਸੀਵਰ, ਪਾਣੀ ਰੁਕੇ, ਡੱਕਾ ਲੱਗਿਆ, ਲੋਕਾਂ ਦੀ ਨਾਲੀ ਭਰੀ ਹੈ, ਗਟਰ ਭਰੇ, ਤੂੰ ਸੀਵਰ ਸਾਫ਼ ਕਰੋ। तो सीवर साफ करने गए तो दो मेरा घर वाला ਬੜਿਆ अंदर कन्हैया, तो मेरा ਭਰਾ ਬੜਿਆ अंदर, तो दोनों ਉੱਥੇ ਹੀ ਗੈਰ ਹੋਸ਼ ਹੋ ਗਏ। ਇੰਨਾ ਭੀੜ, ਬੜੀ ਬੜੀ ਭੀੜ ਭਾਜੀ, ਕਿਹਨੇ ਨਹੀਂ ਨਿਕਾਲਾ। ਕਿਹਨੇ ਇਦਾਂ ਨਹੀਂ ਕਿਹਾ ਕਿ ਮੈਂ ਅੰਦਰ ਵੜੂੰ तो मैं निकालूं ਉਹਨੂੰ, ਕਿਹਨੇ ਨਹੀਂ ਨਿਕਾਲਾ। ਮੈंने ਕਿੰਨੇ ਖੱਪ ਪਾਈ, ਕਿੰਨੇ ਹੱਲਾ ਰੋੜਾ ਕਿੰਨਾ ਪਾਇਆ, ਕਿਹਨੇ ਨਹੀਂ ਨਿਕਾਲਾ। ਪਰ ਪਤਾ ਨਹੀਂ ਕਿਉਂ ਨੇ, ਪਰਮਾਤਮਾ ਦਾ ਭਲਾ ਹੋ, ਜਿਹਨੇ ਨਿਕਾਲਤੇ ਬਾਹਰ।
ਹੁਣ ਇੱਥੇ ਅ, ਕੌਣ ਲੈ ਕੇ ਆਇਆ?
ਉਹਨੇ ਪਿੰਡ ਵਾਲੇ ਹੀ ਲੈ ਕੇ ਆਏ ਸਾਹਿਬ, ਇੱਧਰ ਪਿੰਡ ਵਾਲੇ ਹੀ ਲੈ ਕੇ ਆਏ, ਚਾਵੇ ਦੇ ਲੈ ਕੇ ਆਏ ਸਾਰੇ। ਕੁਛ ਉਧਰ ਕੰਮ ਕਰਦੇ, ਉਧਰ ਮੋਟਰਸਾਈਕਲ ਵੱਡੀਆਂ ਗੱਡੀਆਂ ਵੱਡੀਆਂ ਦੁਬਦੀਆਂ।
ਕੀ ਕੀ ਨਾਂ ਜਿਹਨਾਂ ਦੇ ਅੰਦਰ?
ਇੱਕ ਦਾ ਨਾਮ ਕਨਈਆ, ਇੱਕ ਦਾ ਨਾਮ ਨੀਰੂ, ਇੱਕ ਦਾ ਨਾਮ ਮੋਨੂ ਹੈ। ਮੈਂ ਵੀ ਗਈ, ਮੈਂ ਸਾਰੀ ਲਿਬੜੀ ਹੈ ਮੇਰੀ ਕੁੜੀ ਨੂੰ।
ਰਹਿਣ ਵਾਲੇ ਕਿੱਥੋਂ ਦੇ?
ਰਾਜਸਥਾਨ, ਜ਼ਿਲ੍ਹਾ ਭਰਤਪੁਰ।
ਚਲੋ।
ਕੀ ਸਾਰੀ ਘਟਨਾ ਹੋਈ?
ਮੈਂ ਤਹਿਸੀਲਦਾਰ ਦੀਨਾਨਗਰ ਗੁਰਮੀਤ ਸਿੰਘ ਮਿਚਰਾ। ਇਹ ਗਟਰ ਸਾਫ਼ ਕਰਨ ਵਾਸਤੇ, ਜਿਹੜਾ ਪਿੰਡ ਦਾ ਗਟਰ ਹੈ ਉਹਨੂੰ ਸਾਫ਼ ਕਰਨ ਵਾਸਤੇ ਅੰਦਰ ਵੜੇ ਹੋਣੇ ਪ੍ਰਾਈਵੇਟ ਤੌਰ ਤੇ, ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ ਤੇ ਉੱਥੇ ਗੈਸ ਚੜ੍ਹਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪੀਟਲ ਲੈ ਆਏ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ, ਪੂਰਾ ਹੋ ਗਿਆ, ਤੇ ਦੂਸਰੇ ਦੀ ਹਾਲਤ ਖਰਾਬ ਹੋਣ ਕਰਕੇ ਦਿਓਲ ਹਸਪੀਟਲ ਉਹਨੂੰ ਸ਼ਿਫਟ ਕੀਤਾ ਇਹਨਾਂ ਨੇ। ਆਹ ਪੋਜੀਸ਼ਨ ਹੈ ਜੀ।
ਤਿੰਨ ਤਿੰਨ ਬੰਦੇ ਜੀ, ਇੱਕ ਦੀ ਹਾਲਤ?
ਇਹ ਕੁੱਲ ਤਿੰਨ ਬੰਦੇ ਸੀ, ਇੱਕ ਬੰਦਾ ਇੱਥੇ ਹੀ ਦਾਖਲ ਹੈ, ਜਿ- ਜਿਹਦਾ ਜਿਹੜਾ ਐਸਐਮਓ ਸਾਹਿਬ ਨੇ ਦੱਸਿਆ ਕਿ ਉਹ ਥੋੜ੍ਹਾ ਜਿਹਾ ਠੀਕ ਹੈ।
ਅੱਛਾ, ਤੇ ਸਰ ਜਿਹੜਾ ਗਟਰ ਸਾਫ਼ ਕਰਨ ਵਾਲੇ ਦਾ ਜਿਹੜਾ ਪ੍ਰਾਈਵੇਟ ਦਾ ਉਹਦੇ ਬੰਦਾ ਲਾਏ ਕੋਈ, ਉਹਨਾਂ ਦੇ ਖਿਲਾਫ ਬੰਦਾ ਨਹੀਂ ਵੀ ਤਿੰਨ ਬੰਦੇ ਲਾ ਦਿੱਤੇ ਮਜ਼ਦੂਰ ਕੋਈ ਕੋਈ ਬਿਨਾਂ ਸਿਕਿਉਰਿਟੀ ਪਰਪਸ ਦੇ।
ਕੋਈ ਸੇਫਟੀ ਨਹੀਂ, ਕੁਛ ਵੀ ਨਹੀਂ ਉਹਦੇ ਤੇ।
ਨਹੀਂ, ਇਹ ਤੇ ਹੁਣ ਸਰਪੰਚ ਸਾਹਿਬ ਹੀ ਦੱਸਣਗੇ। ਇੱਕ ਵਾਰੀ ਉਹ ਇਲਾਜ ਹੋ ਜਾਵੇ ਫਿਰ ਪੁੱਛਦੇ ਉਹਨਾਂ ਨੂੰ ਕੀ ਕਹਿੰਦੇ ਨੇ ਉਹ, ਕਿਹਨੇ ਲਾਇਆ ਸੀ ਇਹਨਾਂ ਨੂੰ, ਕਿਉਂ ਲਾਇਆ ਸੀ। ਉਹ ਸਰਪੰਚ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਪ੍ਰਾਈਵੇਟ ਤੌਰ ਤੇ ਹੀ ਕਿਸੇ ਨੇ ਲਾਇਆ ਸੀ, ਗਟਰ ਬੰਦ ਸੀਗੇ, ਸੀਵਰੇਜ ਬੰਦ ਸੀਗਾ, ਉਹਨੂੰ ਸਾਫ਼ ਕਰਨ ਵਾਸਤੇ ਲਾਇਆ ਸੀ। ਹੁਣ ਬਾਕੀ ਡਿਟੇਲ ਦੇਣਗੇ, ਇੱਕ ਵਾਰੀ ਦੇਖ ਲੈਣ ਜਰਾ, ਜਿਹੜਾ ਜ਼ਿਆਦਾ ਸੀਰੀਅਸ ਹੈ ਉਹਨੂੰ ਸੰਭਾਲ ਲੈਣ।
ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਲਪ ਵਾਸਤੇ ਸਰ ਗਰੀਬ ਬੰਦੇ?
ਕੋਈ ਨਹੀਂ, ਉੱਚ ਅਧਿਕਾਰੀਆਂ ਨੂੰ ਦੱਸ ਦਿੰਦੇ ਹਾਂ, ਰਿਪੋਰਟ ਬਣਾ ਕੇ ਭੇਜ ਦਿਆਂਗੇ, ਦੇਖਦੇ ਹਾਂ ਕੀ ਹੁੰਦਾ ਜੀ।
ਗ੍ਰਾਮ ਪੰਚਾਇਤ ਕੀ ਕਿਹੜੀ ਸੀ? ਕਿਹੜੀ ਗ੍ਰਾਮ ਪੰਚਾਇਤ ਹੈ?
ਗ੍ਰਾਮ ਪੰਚਾਇਤ ਚਾਵਾ ਜੀ, ਚਾਵਾ ਪਿੰਡ ਹੈ।
ਠੀਕ ਹੈ ਸਰ, thank.